ਦੋਨੇ ਪੱਖ ਹੋ ਗਏ ਕਿ ਉਹਦਾ ਰੋਪ ਲਾਂਦਾ ਮੈਨਾਂ ਗੜੀ ਚਾਕੂ ਮਾਰੇ ਆਪਾਂ ਵਈਆ ਦਾ ਪਤਾ ਕਰੀਏ ਚਾਕੂ ਮਾਰੇ ਕਿਉਂ ਤਾਂ ਵੀ ਲਗਾਇਆ ਬਾਪੂ ਦਾ ਹੈ ਹਾਂ ਜੀ ਮਾਤਾ ਦੇ ਕਿੰਨੇ ਨਾਂ ਦੇ ਮਾਤਾ ਦੇ ਬਾਪੂ ਦਾ ਬਾਪੂ ਦਾ ਦਿਲ ਤੇ ਨਾਲ ਹੈ ਬਾਪੂ ਨਹੀਂ ਚਾਕੂ ਮਾਰਤੇ ਹੈ ਕੀ ਕੰਨਾ ਉਹਨਾਂ ਕੋਲ ਹੋਰ ਕੀ ਕੀ ਬੰਨੇ ਅੰਕਲ ਜੀ ਕੋ ਬਰੇਦਰ ਟਿਊਟੋਰੀਅਲ ਹੂੰ ਤੇ ਕੋ ਦੰਦੇ ਆਪਣੇ ਉਹ ਪਾ ਦਿਆ ਪਿਆਰ ਲਗਾ ਭਾਜੀ ਕੀ ਨਾ ਜੀ ਆਪਣਾ ਮੇਰਾ ਮੰਨਿਆ ਜੀ ਕਿਹੜੀ ਜਗ੍ਹਾ ਰਹਿਣੇ ਆਂ ਗੱਲਬਾਤ ਆ ਪੈਂਦੀ ਹੈ ਕੀ ਮਾਮਲਾ ਕੀ ਜਣਾ ਤੁਹਾਡੇ ਇੱਕ ਸੱਟਾ ਵਗੈਰਾ ਲੱਗਿਆ ਮਾਮਲਾ ਭਾਜੀ ਕੁਝ ਨਹੀਂ ਬਸ ਪੈਸੇ ਆ ਲੈਣ ਦੇ ਨਹੀਂ ਪੈਸੇ ਸ਼ੇਡਿਊਲ ਦੀ ਗੱਲਬਾਤ ਕਰਦੇ ਸੀਗੀ ਤੇ ਫਾਦਰ ਸਾਹਿਬ ਵੀ ਸੀਗੇ ਮੇਰੇ ਤੇ ਉਹ ਜ਼ਿਆਦਾ ਹਾਈ ਪਰ ਹੋਵੇ ਥੋੜੇ ਜਿ ਮਾਮੀ ਜੀ ਕਿ ਥੋੜਾ ਐਕਟਰ ਹੋ ਗਏ ਆ ਤੇ ਉਹਨਾਂ ਨੇ ਹਮਲਾ ਕੀਤਾ ਜੀ ਚਾਕੂ ਦੇ ਨਾਲ ਕੀ ਨਾਮ ਆ ਡਾਡੀ ਦਾ ਕੁਪਿੰਦਰ ਬਰਬਾਲੀ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ ਹਾਂਜੀ ਕਾਰਨ ਕੀ ਹਮਲਾ ਕਰਨ ਦਾ ਕੰਮ ਉਹ ਹੀ ਪੈਸਿਆਂ ਦੀ ਲੈਣ ਦੇ ਦੀ ਗੱਲ ਕਰਦੇ ਸੀਗੀ ਤੇ ਨਹੀਂ ਕਿਹੜੇ ਪੈਸੇ ਸੀਗੇ ਪੈਸੇ ਹੀ ਮੈਂ ਬਾਹਰ ਗਿਆ ਸੀ ਉਹਦੀ ਪੁੱਛਦਾ ਸੀ ਕਿਹੜੀ ਜਗ੍ਹਾ ਗਏ ਸੀ ਬਾਹਰ ਕਤੜ ਦੇ ਵਿੱਚ ਅੱਛਾ ਜੀ ਕਦੋਂ ਤੁਸੀਂ ਬਾਹਰ ਮੈਨੂੰ ਹੋ ਗਿਆ ਭਾਜੀ ਹਾਲਤ ਹੋ ਗਈ ਤੇ ਪੈਸੇ ਦਾ ਤੁਸੀਂ ਹੁਣ ਪੁੱਛਿਆ ਉਹਨੂੰ ਹਾਂਜੀ ਮੈਸੇਜ ਦਾ ਪੁੱਛਦਾ ਪਹਿਲਾਂ ਦਾ ਹੀ ਹੈਗਾ ਵੀ ਇੱਦਾਂ ਹੀ ਲਾਰਾ ਲਾਉਂਦੇ ਸੀ ਜੇ ਉਹ ਰਾਤ ਦੀ ਤੱਕ ਦਾ ਗੱਲ ਕਰਦਾ ਮਹੀਨੇ ਦਾ ਕਰਦਾ ਕਿੰਨੇ ਕ ਪੈਸੇ ਸੀਗੇ ਪੈਸੇ ਭਾਜੀ 5 ਕ ਲੱਖ ਸੀਗਾ ਜੀ ਤੇ ਕੀ ਪੁੱਛਿਆ ਤੁਸੀਂ ਮੜ ਕੇ ਆ ਕੇ ਘਰ ਦੇਣ ਨੂੰ ਘਰ ਦੇਣ ਨੂੰ ਮੈਂ ਉਹੀ ਕਹਿਣਾ ਸੀਗਾ ਵੀ ਮੇਰੇ ਪੈਸੇ ਦੇ ਦੇ ਮੈਂ ਹੋਰ ਪਾਸੇ ਦੇਖਾਂ ਨਾ ਬਸ ਉਹੀ ਸੀ ਗੱਲਬਾਤ ਜਿੱਤੇ ਨਹੀਂ ਪੈਸੇ ਫਿਰ ਨਹੀਂ ਭਾਜੀ ਕੀ ਕਹਿੰਦੇ ਕਿ ਪੈਸੇ ਕਿੱਥੇ ਲੱਗੇ ਪੈਸੇ ਪੈਸੇ ਭਾਜੀ ਇਦਾਂ ਹੀ ਬਸ ਅਹੀ ਹੈਰੀ ਭਾਜੀ ਮਾਤੜ ਸਾਥੀਓ ਤੇ ਤੇ ਗਾਹਾਂ ਲੋਕਾਂ ਨੂੰ ਘਰੋਂ ਦੁਕਾਨ ਤੇ ਲਾ ਦਿੱਤੇ ਮੈਂ ਦੁਕਾਨ ਪਾਈ ਹੈ ਬਿਆਜੂ ਰਹੀ ਜਾਂਦੇ ਤਾਂ ਪੈਂਦੇ ਜੀ ਬੰਦੇ ਦਾ ਪਤਾ ਲੱਗਦਾ ਜੀ ਕარი ਦੁਕਾਨ ਪਾਈ ਉਹਨਾਂ ਨੇ ਪਾਈ ਹੈ ਫਾਸਟਪੁਰ ਦੀ ਹੈ ਪੰਜੀ ਫਲਵੜੀ ਅੱਛਾ ਜੀ ਹਾਂਜੀ ਤੇ ਅੱਜ ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਜੱਫੂ ਮਾਨ ਨੇ ਬੈਗੇ ਜਿਹੜੇ ਗੱਲਬਾਤ ਪਾ ਜੀ ਮੈਂ ਉਹੀ ਪੁੱਛਿਆ ਵੀ ਮੈਨੂੰ ਤੁਸੀਂ ਨੇ ਟਾਈਮ ਤੇ ਲਾਰੀ ਲਈ ਜਾਨੀ ਵੀ ਮੇਰੇ ਪੈਸੇ ਦੇ ਦਿਓ ਹਾਂ ਤੇ ਮੈਨੂੰ ਕਿਹਾ ਵੀ ਮੈਂ ਨਹੀਂ ਦੇਣੇ ਵੀ ਤੂੰ ਗੱਲਾਂ ਕੀ ਕਰਨਾਂ ਅੱਛਾ ਜੀ ਠੀਕ ਹੈ ਇੱਥੇ ਹੀ ਬਸ ਆਈ ਪਰ ਹੋ ਗਏ ਮੈਂ ਵੀ ਥੋੜਾ ਜਿਹਾ ਹੋਇਆ ਤੇ ਮੇਰੇ ਤੇ ਹਮਲਾ ਕਰ ਦਿੱਤਾ ਇਹ ਕਿਹੜਾ ਪਿਆਰਨਾ ਕਿਤਾਬ ਦਾ ਚਾਕੂ ਠਗਾ ਨਾਲ ਦੇ ਕੋਲ ਜੀ ਚਾਕੂ ਕਿਹੜਾ ਜਿਹੜਾ ਘਰ ਹੁੰਦਾ ਜਿਹੜਾ ਯੂਜ਼ ਕਰਦੇ ਆਪਾਂ ਨਹੀਂ ਜਿਹੜਾ ਉਹ ਕਟਿੰਗ ਕਰਨ ਵਾਲਾ ਹੁੰਦਾ ਅੱਛਾ ਹਾਂਜੀ ਉਹ ਕਿੱਥੋਂ ਲੈ ਕੇ ਆਇਆ ਚਾਕੂ ਮਾਰੋ ਜਿਹੜਾ ਘਰ ਹੀ ਪਿਆ ਸੀ ਦੁਕਾਨ ਤੇ ਦੁਕਾਨ ਤੇ ਸੀਗੀ ਜਿਹਾ ਚਾਕੂ ਦੀ ਦੁਕਾਨ ਨਾਲ ਹਾਂਜੀ ਉਹਨਾਂ ਦੀ ਹਾਂਜੀ ਹਾਂ ਮਾਰਿਆ ਕਿ ਘਰੇ ਮਾਰੇ ਦੁਕਾਨ ਤੇ ਕੈਮਰੇ ਲੱਗੇ ਦੁਕਾਨ ਤੇ ਮੈਨੂੰ ਨਹੀਂ ਭਲੀ ਹੁਣ ਤੁਸੀਂ ਕਾਰਵਾਈ ਕਰਾ ਰਹੇ ਆਪਣੀ ਕਾਰਵਾਈ ਤਾਂ ਜੀ ਕਰਦੇ ਪਏ ਜੀ ਗੱਲ ਉਹਨਾਂ ਨੂੰ ਕਿਹਾ ਹੈ ਜੀ ਡਾਕਟਰ ਸਾਹਿਬ ਫਿਰ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ ਅਸੀਂ ਹੰਦੂ ਹੀ ਮੰਨ ਕਰਦਾ ਜੀ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਰੌਂਗ ਕੀ ਕਰ ਰਹੇ ਨੇ ਮੈਂ ਤੇ ਬਹੁਤ ਥੱਕ ਗਿਆ ਸ਼ਿਕਾਇਤ ਦਿੱਤੀ ਭਾਈ ਤੁਸੀਂ ਜਾ ਜੇ ਕਿੱਦਾਂ ਸ਼ਿਕਾਇਤ ਭਾਈ ਕਰਨੀ ਹੈ ਤੇ ਸੱਟਾ ਕਿੱਥੇ ਲੱਗੀ ਆਪਣੀ ਸੱਟਾ ਭਾਈ ਆ ਤੇ ਸਿਰ ਲੱਗੀ ਆ ਥੂਈ ਤੇ ਲੱਗਾ ਚਾਪੂ ਇਹ ਇਕੱਲੇ ਤੁਹਾਡੇ ਫਾਦਰ ਇਕੱਲੇ ਤੁਹਾਡੇ ਫਾਦਰ ਨੇ ਮਾਰਿਆ ਜਾਂ ਕੋਈ ਹੋਰ ਸੀ ਉਹਨਾਂ ਨਾਲ ਇਕੱਲੇ ਫਾਦਰ ਹੀ ਸੀਗੇ ਹੋਰ ਨਹੀਂ ਕੋਈ ਖਲੇਗਾ ਤੁਹਾਨੂੰ ਲੈ ਕੇ ਕੌਣ ਆਇਆ ਸਿਵਲ ਹਸਪੀਟਲ ਮੈਂ ਕੋਲ ਭੱਜਿਆ ਜੀ ਉਸ ਕੋਲ ਭੱਜ ਕੇ ਮੋਟਰਸਾਈਕਲ ਤੇ ਆਇਆ ਤੁਹ ਕਿਹੜੇ ਪਿੰਡ ਦੇ ਆ ਤੁਸੀਂ? ਖਲਵਾੜਾ। ਕੀ ਨਾਮ ਆ ਤੁਹਾਡਾ? ਗੋਵਿੰਦਰ ਪਾਲ ਜੀ। ਆਪਣਾ ਕੀ ਨਾਮ ਜੀ ਆਪਣਾ? ਮੇਰਾ ਨਾਮ ਗੋਵਿੰਦਰ ਪਾਲ ਹੈ ਜੀ। ਤੇ ਕਿਹੜੇ ਪਿੰਡ ਦੇ ਆ? ਮੇਰਾ ਪਿੰਡ ਖਲਵਾੜਾ ਹੈ। ਇੱਕੰਨ ਤੋਂ ਤੁਹਾਡਾ ਮੋਢਾ ਲੱਗ ਰਿਹਾ ਹਸਪੀਟਲ ਕੰਨਾ ਮੇਰੇ ਪਿਓ ਨੇ ਚਾਪੂ ਮਾਰੇ ਮੇਰੇ ਕੀ ਮਾਮਲਾ ਸਾਰਾ? ਇਹ ਤਾਂ ਮਾਮਲਾ ਇਹ ਆ ਜੀ ਪੈਸਿਆਂ ਦਾ ਮਾਮਲਾ ਮੈਨੂੰ ਕਹਿੰਦਾ ਉਹ ਕਹਿੰਦਾ ਮੈਨੂੰ 10 ਲੱਖ ਰੁਪਈਆ ਦੇ। ਮੈਂ ਮੈਂ ਕਿੱਥੋਂ ਦੇਵਾਂ ਮੈਂ ਆਪਾਂ ਸੀਗਾ ਟਾਨਾ ਪੜਾਈਆਂ ਸੀਗੀਆਂ। ਤਾਂ ਵੀ ਚਲ ਉਹ ਗੱਲ ਵੀ ਕੱਲ ਨੂੰ ਆਪਣੇ ਜਿਹੜੇ ਕਾਗਜ਼ ਪੱਤਰੇ ਪੂਰੇ ਹੋ ਜਾਣੇ ਕੱਲ ਨੂੰ ਹੈਗਾ ਸੋਮਵਾਰ ਵੀ ਬੈਂਕ ਦੇ ਵਿੱਚ ਜਾਵਾਂਗੇ ਉੱਥੇ ਬੈਂਕ ਦੇ ਵਿੱਚ ਥੋੜਾ-ਥੋੜਾ ਲੋਨ ਕਰਾ ਲਾਂਗੇ ਥੋੜੇ-ਥੋੜੇ ਪੈਸੇ ਕਰ ਲਾਂਗੇ ਕੋ ਕੋਲੋਂ ਤਾਂ ਕਹਿੰਦਾ ਨਹੀਂ ਮੈਨੂੰ ਹੁਣੇ ਚਾਹੀਦੇ ਤਾਂ ਮੈਂ ਹਜ ਚਲੋ ਠੀਕ ਆ ਤਾਂ ਮੈਨੂੰ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਚੱਲ ਆਪਣੇ ਰੋਟੀ ਲੈ ਕੇ ਆਇਆ ਸੀ ਉਹ ਰੋਟੀ ਪਈ ਮੇਰੀ ਤਾਂ ਉਸ ਤੋਂ ਬਾਅਦ ਵਿੱਚ ਉਹ ਮੰਨਿਆ ਨਹੀਂ ਲੱਗਿਆ ਆਪਣੇ ਵੈਸ ਵਸਾਈਆਂ ਲੱਪਿਆਗਾ ਔਖਾ ਕਰ ਲਾ ਪਿਆਗਾ ਆਲਾਂ ਵਾਲਾ ਲਾ ਪਿਆ ਕਰਦਣ ਅੱਛਾ ਠੀਕ ਤਾ ਮੈਂ ਤੂੰ ਚੱਲ ਇਹ ਤਾਂ ਕੰਮ ਠੰਡੇ ਕੰਮ ਠੰਡੇ ਦਿਮਾਗ ਨਾਲ ਹੁੰਦੇ ਇਹ ਮੰਗਲਾ ਨਾਲ ਹੀ ਪਏ ਹਾਂਜੀ ਮੰਗਲਾ ਕਹਿੰਦਾ ਮੈਂ ਬਾਹਰ ਨੂੰ ਲੋਣਾ ਮੈਂ ਤੇਰੇ ਬਾਹਰ ਨੂੰ ਪੈਸੇ ਅਸੀਂ ਖੱਟਣੇ ਆ ਹੋਰ ਕਿਸੇ ਨੂੰ ਬਗਾਨੇ ਉਹ ਕਹਿੰਦਾ 5 ਲੱਖ ਰੁਪਏ ਮੈਂ ਭੇਜਿਆ ਵੀ ਇਹਨਾਂ ਨੂੰ ਉਹਦਾ ਕੋਈ ਹਿਸਾਬ ਨਹੀਂ ਦਿੰਦੇ ਬਾਰੋਂ ਭੇਜਿਆ ਜਿਵੇਂ 5 ਲੱਖ ਕਹਿੰਦਾ ਬਾਰੋਂ ਮੁੰਡੇ ਨੇ ਕਵੈਰ ਤੋਂ ਕਹਿੰਦਾ ਭੇਜਿਆ ਸੀ ਕਤਰ ਤੋਂ ਮੈਂ ਕੋਈ ਅਰੇ ਗਿਆ ਜਿੰਦਾ ਉਹ ਗਿਆ ਸੀਗਾ ਕਤਰ ਹਾਂ ਉਹਨੇ ਇੱਕ ਪੈਸਾ ਵੀ ਨਹੀਂ ਦਿੱਤਾ ਜੀ ਉੱਥੇ ਵੀ ਮੇਰਾ ਆਪਣੇ ਤਕਰੀਬਨ 7 ਲੱਖ ਰੁਪਏ ਲਵਾਇਆ ਉਹਨੇ ਉਹਦਾ ਲਾਇਸੈਂਸ ਬਣਾਇਆ ਉਹਨੂੰ ਇਥੋਂ ਸੱਦਿਆ ਉੱਥੇ ਵੀ ਮਾឡੇ ਮੈਂ ਆਪਣੀ ਕੰਪਨੀ ਦੇ ਵਿੱਚ ਉਹਨੂੰ ਰੱਖਿਆ ਤੇ ਚਾਕੂ ਦਾ ਕੀ ਮਾਮਲਾ ਕਹਿੰਦਾ ਮੇਰੇ ਜੱਗੂ ਮਾਰ ਦਿੱਤਾ ਕਹਿੰਦਾ ਡੈਡੀ ਮੇਰੇ ਨੇ ਚਾਕੂ ਬੈਸ ਵਿਖਾਈਆ ਕਰਦਾ ਸੀਗਾ ਤਾਂ ਉਹ ਮੇਰੇ ਲੱਗਾ ਹੀ ਮਾਨ ਉਹ ਫੜਫੜਾਈ ਇਹ ਲੱਗਾ ਉਹਦਾਂ ਹੀ ਮੈਂ ਮਾਰਿਆ ਕੋਈ ਬਾਪ ਆਪਣੇ ਪਿਓ ਨੂੰ ਪੁੱਤ ਨੂੰ ਥੋੜੋ ਮਾਰਦਾ ਤੇ ਪੈਸੇ ਉਹ ਆਪਣੇ ਮੰਗਦਾ ਸੀਗੇ ਤੁਹਾਡੇ ਕੋਲੋਂ ਮੰਗਦਾ ਮੇਰੇ ਕੋਲੋਂ ਮੰਗਦਾ ਆਪਣੇ ਉਹਦੇ ਕੋਲ ਤਾਂ ਇੱਕ ਕੋਡੀ ਵੀ ਹੈ ਨਹੀਂ ਉਹ ਕਹਿੰਦਾ ਮੈਂ ਬਾਹਰੋਂ ਭੇਜੇ ਸੀ 5 ਲੱਖ ਮੈਂ ਦਿੱਤੇ ਹੋਏ ਸੀ ਉਹਨੇ ਸਾਂਭੇ ਨਹੀਂ ਇਹਨਾਂ ਨੇ ਕਿਸੇ ਨੂੰ ਪਹਿਲਾਂ ਭਾਜੀ ਤੁਸੀਂ ਇਹ ਦੇਖ ਲਓ ਜੇ ਉਹਨੇ ਭੇਜੇ ਕਿ ਇਹਨੂੰ ਕਹਿੰਦਾ ਮੈਂ ਆਪਣੇ ਪਿਓ ਨੂੰ ਭੇਜੇ ਸੀਗੇ ਅੱਛਾ ਮੇਰਾ ਅ ਅਗਰ ਉਹਦੇ ਨਾਂ ਦਾ ਮੈਨੂੰ ਇੱਕ ਵੀ ਪੈਸਾ ਆਇਆ ਹੋਵੇ ਕਹਿੰਦਾ ਇਹਦੇ ਲੋਕਾਂ ਦਾ ਭਾਈ 10 ਲੱਖ ਦੇਣ ਨੂੰ ਤਿਆਰ ਆ ਮੁੰਡੇ ਦਾ ਕਹਿਣਾ ਕਿ ਇੱਦਾਂ ਲੋਕਾਂ ਨੂੰ ਵਿਆਹ ਤੇ ਚਾੜ ਤੇ ਬਾਹਰ ਭੰਡ ਦੇ ਕਿਤੇ ਪੈਸੇ ਉਹ ਤਾਂ ਮੈਂ ਆਪਣੇ ਉਹ ਤਾਂ ਮੇਰੇ ਆਪਣੇ ਪੈਸੇ ਸਾਨੂੰ ਕੰਪਨੀ ਨੇ ਹਿਸਾਬ-ਦਾਬ ਦਿੱਤਾ ਹੀ ਸਾਰਾ ਜਦੋਂ ਬਾਹਰ ਭੇਜੇ ਤੁਸੀਂ ਪੈਸੇ ਲਾ ਕੇ ਭੇਜੇ ਜੀ ਪੈਸੇ ਮੈਂ ਲਾਏ ਉੱਥੇ ਵੀ ਸਾਰਾ ਖਰਚਾ ਮੇਰਾ ਹੀ ਹੋਇਆ ਇੰਨੇ ਪੈਸੇ ਲਾਏ ਤੇ ਬਾਹਰ ਚਲੇ ਗਏ ਮੈਂ ਜਿਸ ਟਾਈਮ ਉਹਨੂੰ ਸੱਤਿਆ ਉਸ ਟਾਈਮ 2.5 ਲੱਖ ਰੁਪਏ ਮੇਰਾ ਉੱਥੇ ਲੱਗ ਗਿਆ ਆਪਣੇ ਉਹਨੂੰ ਮੈਂ ਸੱਤਿਆ ਹੀ ਆਜ਼ਾਦ ਵਿਜੇ ਚ ਆਜਾਦ ਵੀ ਜੇ ਪੈਸੇ ਜ਼ਿਆਦਾ ਲੱਗਦੇ ਆ ਤੇ ਹੁਣ 5 ਲੱਖ ਕਿਉਂ ਕੀਆ ਸਫਰ ਉਹ ਉਹ ਬਾਹਰ ਜਾਣ ਵਾਸਤੇ ਉਹ ਉਹਦਾ ਤਾਂ ਮੇਰੇ ਕੋਲ ਇੱਕ ਪੈਸਾ ਵੀ ਨਹੀਂ ਮੁੰਡਾ ਮੁਕਰਦਾ ਬਾਹਰ ਹੈ ਬਾਹਰ ਉਹਦਾ ਲਾਇਸੈਂਸ ਬਣਾਇਆ ਸੀਗਾ ਡਰਾਈਵਰ ਦਾ ਹਾਂਜੀ ਤਾਂ ਉਹ ਆਪਣੇ 2 ਕੁ ਮਹੀਨੇ ਉਹਨੇ ਗੱਡੀ ਚਲਾਈ ਉੱਥੇ ਤਾਂ ਉੱਥੋਂ ਵੀ ਉਹ ਆ ਗਿਆ ਜੀ ਜਦੋਂ ਉਹਦਾ ਆਇਆ ਬਰੋ ਇਹ ਉਹ ਇਹਨੂੰ ਹੋ ਗਿਆ ਸਾਰ ਤਕਰੀਬਨ ਸਾਰ ਵੀ ਸਾਡਾ ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਹੁਣ ਆਪਣੀ ਇਹ ਨਿਊਜ਼ 'ਚ ਗੱਲ ਆ ਗਈ ਹਨ ਮੇਰੇ ਘਰ ਚਲੋ ਫੋਨ ਮੈਂ ਦਿਖਾਉਣਾ ਐਲ ਸੀ ਡੀ 35000 ਦੀ ਮੈਂ ਜਾਨਦੀ ਖੜੇ ਪੈਰ ਉਹ ਤੋੜੀ ਫਰਿੱਜ ਅੰਦਰ ਫਰਿੱਜ ਅੰਦਰ ਪਈਆ ਸੋਈ ਦੇ ਵਿੱਚ ਉਹ ਸਾਰੇ ਅੰਦਰੋਂ ਖਾਨੇ ਦੋ ਇਹ ਮੁੰਡਾ ਨੁਕਸਾਨ ਕਾਦੇ ਕਰਦਾ ਕੋਈ ਨਸ਼ਾ ਵਗੈਰਾ ਕਰਦਾ ਇਹ ਨਸ਼ੇ ਦਾ ਚਲੋ ਆਪਣੇ ਜਿੱਦਾਂ ਮਤਲਬ ਕਹਿੰਦੇ ਆ ਵੀ ਜਿੱਦਾਂ ਇੱਕ ਇੱਕ ਮੁੰਡਾ ਇੱਕ ਪਿਓ ਇੱਕ ਮੁੰਡਾ ਪਿਓ ਦੇ ਬਰਾਬਰ ਉਹ ਦਾ ਹਿਸਾਬ ਆ ਤੇ ਅੱਜ ਹੀ ਕਰਕੇ ਗਿਆ ਤੋੜਫੰਨ ਕਰਦੀ ਹਾਂਜੀ ਅੱਜ ਪਹਿਲਾਂ ਨਹੀਂ ਘਰ ਪਹਿਲਾਂ ਨਹੀਂ ਕੀਤੀ ਆ ਪਹਿਲਾਂ ਵੀ ਲੜਦਾ ਰਿਹਾ ਇਹ ਪਹਿਲਾਂ ਵੀ ਬੜਿਆ ਲੜਿਆ ਤੁਸੀਂ ਕੰਪਲੀਟ ਕਿ ਥਾਣੇ ਕੋਈ ਕੰਪਲੀਟ ਬਾਜੀ ਆਪਣਾ ਆਪਣਾ ਮੁੰਡਾ ਇਹਦਾ ਇਸ ਕਰਕੇ ਨਹੀਂ ਮਤਲਬ ਪਰ ਮੁੰਡੇ ਨੇ ਤਾਂ ਇੱਜ਼ਤ ਨਹੀਂ ਰੱਖੀ ਤੁਹਾਡੀ ਹੋਈ ਉਹ ਕਹਿੰਦਾ ਮੇਰੇ ਚਾਕੂ ਮਾਰੇ ਮੇਰੇ ਪਿਓ ਨੇ ਉਹ ਉਹ ਸਿਰਫ ਮੈਂ ਮਾਰਿਆ ਨਹੀਂ ਉਹ ਸਿਰਫ ਬਹਿਸ ਹਸਾਈਆਂ ਵਿੱਚ ਫੜੋ ਫੜੀ ਦੇ ਵਿੱਚ ਆ ਮਤਲਬ ਕਿਉਂਕਿ ਜਦੋਂ ਮੁੰਡੇ ਦੇ ਹਾਲਾਤ ਦੇਖੇ ਕਾਫੀ ਡੂੰਘੇ ਟੱਕ ਲੱਗੇ ਹੋਏ ਸਗੇ ਉਹਦੇ ਉਹ ਕਹਿੰਦਾ ਮੇਰੇ ਪਿਓ ਨੇ ਮੇਰੇ ਮਾਰਿਆ ਮੈਂ ਆਪਣੇ ਪਿਓ ਦੇ ਕਾਰਵਾਈ ਕਰਾਉਣੀ ਆ ਕਿ ਮੇਰੇ ਪੈਸੇ ਨਹੀਂ ਦਿੰਦਾ ਪੈਸੇ ਸਾਰਿਆਂ ਨੇ ਬਣਦੇ ਤੇ ਲੋਕਾਂ ਨੂੰ ਪੈਸੇ ਬਾਜੀ ਸ਼ੋਅ ਕਰਾ ਦੇ ਉਹ ਵੀ ਉਹਨੇ ਜਿਹੜੇ ਮੈਨ ਉਹ ਮੈਨੂੰ ਸ਼ੋਅ ਕਰਾਵੇ ਵੀ ਆਹ ਮੈਂ ਆਪਣੇ ਡੈਡੀ ਦੇ ਨਾਮ ਤੇ ਭੇਜਿਆ ਪੈਸਾ ਡੈਡੀ ਨੂੰ ਟੋਲ ਫੋਨ ਕਰਕੇ ਗਿਆ ਤੁਸੀਂ ਕੰਪਲੇਟ ਕੀਤੀ ਕੋਈ ਸੁਣੋ ਮੋਕੇ ਤੇ ਮੈਂ ਤਾਂ ਪਲੇਟ 112 ਨੰਬਰ ਤੇ ਫੋਨ ਕੀਤਾ ਸੀਗਾ ਜੀ ਹੂੰ ਉਹਨਾਂ ਨੇ ਬੋਲਿਆ ਵੀ ਜਦੋਂ ਤੁਸੀਂ ਇਦਾਂ ਕਰੋ ਸਾਡਾ ਬੇਵਕੂਫਾ ਦਾ ਮਾਮਲਾ ਹੈ ਤੁਸੀਂ ਪਹਿਲਾਂ ਉਹ ਸਰਪੰਚ ਨਾਲ ਗੱਲ ਕਰ ਲੋ ਉਹ ਗੱਲ ਨੇ ਕੀ ਕਹਿੰਦੇ ਤੁਹਾਡੀ ਸਰਪੰਚ ਸਾਹਿਬ ਵਹੀ ਗੱਲ ਬਾਤ ਉਹਨਾਂ ਨੂੰ ਸਰਪੰਚ ਨਾਲ ਨਾ ਉਹ ਗੱਲ ਬਾਤ ਹੋਈ ਨਹੀਂ ਮੈਂ ਹੁਣ ਉਹਨਾਂ ਦੇ ਘਰੇ ਜਾਣਾ ਸੀ ਜਿੱਥੇ ਫਿਰ ਤੁਹਾਡਾ ਫੋਨ ਆ ਗਿਆ ਤਾਂ ਮੈਂ ਇੱਧਰੋਂ ਆ ਗਿਆ ਮੈਂ ਠੀਕ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਜਿਹੜੀ ਆ ਮੈਂ ਇਹ ਮੰਗ ਕਰਦਾ ਵੀ ਆਪਣੇ ਚਲੋ ਠੀਕ ਹੈ ਮੁੰਡਾ ਦਾ ਆਪਣਾ ਹੀ ਆ ਤਾਂ ਪਰ ਆਪਣਾ ਕੋਈ ਹਿਸਾਬ-ਕਿਤਾਬ ਨਾ ਰਹੇ ਜਿੱਦਾਂ ਪੈਸੇ ਤਾਂ ਅਸੀਂ ਲਾਉਣੇ ਆ ਭਾਜੀ ਪੈਸੇ ਬਗਾਨੇ ਬੰਦੇ ਨੇ ਨਹੀਂ ਲਾਉਣੇ ਕਿਸੇ ਨੇ ਨਹੀਂ ਲਾਉਣੇ ਪੈਸੇ ਉਹਦੀ ਸਾਡੀ ਹੈਗਾ मैं तो उन्होंने बोलिया पैसे तेनों दे, दे देने कोई गल नहीं बे अपना पैसे भाजपा दस लाख रुपया कोई ठीक नहीं दे तो है ही नहीं बेहद इकट्ठे करके आप देने हाँ डॉक्टर साहब की मामला एक पेशेंट आया एक पेशेंट आया है, तो है रमनदीप नाम से खलवाड़ा पिंड है उनका वहाँ पे जो अभी आए हैं तो उनके काफ़ी दर्द हो रहा था और तीन जगह उनके लगी हुई है जो उनके मार्क हैं वो ऐसे लग रहा है कि कुछ चाकू वगैरह जो उन पर वार किया गया है अभी उनके टांके वगैरह लगा दिए हैं पेशेंट अभी स्टेबल है ਅਗੇ ਵੀ ਦੇਖਦੇ ਹਾਂ ਕੀ ਕਰਨਾ ਹੈ ਪੁਲਿਸ ਨੂੰ ਸਰ ਜਾਣਕਾਰੀ ਭੇਜੀ ਸੀ ਹਾਂ ਪੁਲਿਸ ਨੂੰ ਜਾਣਕਾਰੀ ਕਰਦੀ ਹੈ